ਦਰਦ ਹੈ, ਬੁਖਾਰ ਹੈ, ਖੰਘ ਹੈ, ਜ਼ੁਕਾਮ ਹੈ, ਇਹ ਸਭ ਇੱਕ ਮੈਸੇਜ ਹੈ ਰੱਬ ਦੀ ਤਰਫੋਂ ਦਿੱਤੇ ਹੋਏ, ਬਈ ਤੈਨੂੰ ਜ਼ੁਕਾਮ ਲੱਗ ਗਿਆ।
ਠੀਕ ਹੈ।
ਜੇ ਠੀਕ ਨਹੀਂ ਕਰੇਗਾ, ਹੋ ਸਕਦਾ ਅੰਦਰ ਤੇਰੇ ਫੇਫੜੇ ਖਰਾਬ ਹੋ ਰਹੇ ਹੋਣ। ਜਿਹੜੀ ਦਰਦ ਹੈ, ਉਹ ਅਸੀਂ ਕਹਿੰਦੇ ਆ ਆਮ ਦੇ ਨਾਲ ਬਣਦੀ ਹੈ। ਆਮ ਹੁੰਦਾ ਹੈ ਜਿਹੜਾ ਖਾਣਾ ਤੁਸੀਂ ਖਾਧਾ, ਉਹ ਪਚਿਆ ਨਹੀਂ।
ਠੀਕ ਹੈ।
ਉਹਨੇ ਜਿਹੜਾ ਰਸ ਬਣਾਇਆ, ਉਹ ਗਲਤ ਰਸ ਬਣਿਆ।
ਠੀਕ ਹੈ।
ਉੱਥੇ ਜਿਹੜੀ ਗੈਸ ਬਣੀ, ਉਹ ਗਲਤ ਗੈਸ ਬਣੀ।
ਓਕੇ।
ਉਹ ਪਾਣੀ ਨੇ ਜੇ ਤੇ ਚਲੇ ਜਾਣਾ ਬਲੱਡ ਵਿੱਚ।
ਠੀਕ ਹੈ।
ਉਹਨੇ ਕੋਲੇਸਟ੍ਰੋਲ ਕਰ ਦੇਣਾ, ਐਸਿਡਿਟੀ ਵਧਾ ਦੇਣੀ ਹੈ। ਐਸਿਡ ਬਣੂਗਾ, ਯੂਰਿਕ ਐਸਿਡ ਵੱਧ ਜੂਗਾ, ਯੂਰਿਕ ਐਸਿਡ ਵਧੂਗਾ, ਜੋੜਾਂ 'ਚ ਦਰਦ ਆ ਗਿਆ। ਦਰਦ ਕਿਸੇ ਨੂੰ ਵੀ ਦਰਦ ਹੈ, ਉਹ ਵਾਤ ਡਿਸਆਰਡਰ ਹੈ, ਵਾਯੂ ਕਰਕੇ ਹੀ ਦਰਦ ਹੁੰਦਾ ਹੈ।
ਓਕੇ।
ਕਮਰ ਦਰਦ ਹੈ, ਗਰਦਨ ਦਰਦ ਹੈ, ਢਿੱਡ ਦਰਦ, ਵਾਯੂ ਹੈ। ਇਹ ਵਾਯੂ ਨੂੰ ਖਤਮ ਚੱਕੂਗੀ ਚਦਈ।
ਓਕੇ।
ਤੁਹਾਡੀ ਡਾਈਜੈਸ਼ਨ ਸ਼ਕਤੀ ਕਮਜ਼ੋਰ ਹੈ, ਰੋਟੀ ਖਾਣ ਤੋਂ ਪਹਿਲੇ ਮਿੱਠਾ ਖਾ ਲਓ। 15 ਮਿੰਟ ਪਹਿਲੇ ਡਾਈਜੈਸ਼ਨ ਵੱਧ ਜੇਗੀ। ਇਹ ਗੁੜ ਡਾਈਜੈਸ਼ਨ ਵਧਾਏਗਾ, ਜਿਹੜਾ ਤੁਸੀਂ ਖਾਓਗੇ ਉਹਨੂੰ ਪਚਾਏਗਾ, ਪਚਾਏਗਾ, ਆਮ ਨਹੀਂ ਬਣੇਗਾ, ਖਰਾਬ ਵਾਯੂ ਨਹੀਂ ਬਣੇਗੀ, ਗੋਡਿਆਂ 'ਚ ਜਾ ਕੇ ਰੁਕੇਗੀ ਨਹੀਂ, ਜੋੜਾਂ 'ਚ ਜਾ ਕੇ ਰੁਕੇਗੀ ਨਹੀਂ, ਦਰਦ ਹੋਏਗਾ ਨਹੀਂ। ਦਰਦ ਹੈ ਸਰੀਰ ਵਿੱਚ, ਉਹ ਇਹ ਸਮਝ ਲਓ ਡਾਕੀਆ ਹੈ। ਡਾਕੀਆ ਜਿਹਨੂੰ ਆਪਾਂ ਚਿੱਠੀ ਲੈ ਕੇ ਆਂਦਾ ਸੀ ਪੁਰਾਣੇ ਟਾਈਮ, ਉਹ ਡਾਕੀਆ ਹੈ ਸਾਡਾ।
ਠੀਕ ਹੈ।
ਉਹ ਸਾਨੂੰ ਇਹ ਸਮਝਾਉਣ ਆਉਂਦਾ ਹੈ ਵੀ ਭਾਈ ਸਮਝੋ, ਕੋਈ ਵੱਡੀ ਬਿਮਾਰੀ ਆਉਣ ਵਾਲੀ ਹੈ। ਦਰਦ ਹੈ, ਬੁਖਾਰ ਹੈ, ਖੰਘ ਹੈ, ਜ਼ੁਕਾਮ ਹੈ, ਇਹ ਸਭ ਇੱਕ ਮੈਸੇਜ ਹੈ ਰੱਬ ਦੀ ਤਰਫੋਂ ਦਿੱਤੇ ਹੋਏ, ਬਈ ਤੈਨੂੰ ਜ਼ੁਕਾਮ ਲੱਗ ਗਿਆ।
ਠੀਕ ਹੈ।
ਜੇ ਠੀਕ ਨਹੀਂ ਕਰੇਗਾ, ਹੋ ਸਕਦਾ ਅੰਦਰ ਤੇਰੇ ਫੇਫੜੇ ਖਰਾਬ ਹੋ ਰਹੇ ਹੋਣ। ਖੰਘ ਆਈ ਹੈ, ਚੈੱਕ ਕਰਾ ਲੈ, ਕਦੀ ਅੰਦਰ ਦਿੱਕਤ ਨਹੀਂ। ਦਰਦ ਹੈ, ਚੈੱਕ ਕਰਾ ਲੈ, ਕਦੀ ਤੇਰੇ ਗੋਡੇ ਨਾ ਖਰਾਬ ਹੋ ਜਾਣ, ਕਦੀ ਕਮਰ ਨਾ ਖਰਾਬ ਹੋ ਜੇ, ਕਦੀ ਕੋਈ ਐਸੀ ਬਿਮਾਰੀ ਨਾ ਆ ਜੇ ਜਿਹੜੀ ਲਾ ਇਲਾਜ ਹੋਵੇ। ਇਹ ਰੱਬ ਦੀ ਬਖਸ਼ੀ ਹੋਈ ਇੱਕ ਗਿਫਟ ਹੈ ਸਾਨੂੰ।
ਅੱਛਾ।
ਕਿ ਅਗਰ ਤੁਹਾਨੂੰ ਦਰਦ ਹੈ ਤੇ ਸਮਝ ਜਾਓ ਕਿ ਤੁਸੀਂ ਪਹਿਲੀ ਸਟੇਜ ਤੇ ਆ ਗਏ ਹੋ, ਇੱਥੇ ਰੱਬ ਦਾ ਧੰਨਵਾਦ ਕਰੋ।
ਧੰਨਵਾਦ ਕਰੀਏ?
ਹਾਂਜੀ, ਗੁਰਦੁਆਰੇ ਜਾਓ, ਮੱਥਾ ਟੇਕ ਕੇ ਆਓ।
ਦਰਦ ਹੋਣ ਤੇ ਧੰਨਵਾਦ ਕਰੀਏ?
ਦਰਦ ਹੋਣ ਤੇ ਧੰਨਵਾਦ ਕਰੋ। ਦਰਦ ਹੋਏਗੀ ਤਾਂ ਹੀ ਤੇ ਪਤਾ ਲੱਗੂਗਾ। ਤੁਹਾਡੇ ਢਿੱਡ 'ਚ ਦਰਦ ਹੋਈ, ਐਗਜ਼ਾਮਪਲ ਲੈ ਲੈਂਦੇ ਹਾਂ।
ਠੀਕ ਹੈ।
ਢਿੱਡ 'ਚ ਦਰਦ ਹੋਈ, ਤੁਸੀਂ ਚੈੱਕ ਕਰਾਇਆ, ਤੁਸੀਂ ਅਲਟਰਾਸਾਊਂਡ ਕਰਾ ਲਿਆ, ਮੈਂ ਸਿੱਧਾ ਕਹਿਣਾ, ਅਲਟਰਾਸਾਊਂਡ ਕਰਾ ਲਿਆ, ਕਿਡਨੀ 'ਚ ਪੱਥਰੀ ਆ ਗਈ।
ਠੀਕ ਹੈ।
ਪਤਾ ਲੱਗ ਗਿਆ ਵੀ ਪੱਥਰੀ ਦਾ ਦਰਦ ਹੈ।
ਠੀਕ ਹੈ।
ਜੇ ਉਹ ਦਰਦ ਨਾ ਹੁੰਦੀ, ਉਹ ਪੱਥਰੀ ਵੱਧਦੀ ਰਹਿੰਦੀ, ਉਹਨੇ ਕਿਡਨੀ ਖਰਾਬ ਕਰ ਦੇਣੀ ਸੀ। ਉਹਨੇ ਦਰਦ ਕੀਤੀ, ਤੁਸੀਂ ਚੈੱਕ ਕਰਾਇਆ, ਪੱਥਰੀ ਹੈ। ਨਾਲ ਹੀ ਨੁਸਖਾ ਵੀ ਦੱਸ ਦੇਣਾ, ਪੱਥਰ ਚੱਟ ਦਾ ਪੌਦਾ ਖਾਧਾ, ਕੁਲਥ ਦੀ ਦਾਲ ਦਾ ਪਾਣੀ ਪੀਤਾ ਜਾਂ ਮੱਕੀ ਦੇ ਬਾਲ ਉਬਾਲ ਕੇ ਪੀਤੇ।
ਠੀਕ ਹੈ।
ਪੱਥਰੀ ਤੁਸੀਂ ਬਾਹਰ ਕੱਢ ਲਈ, ਤੁਸੀਂ ਠੀਕ ਹੋ ਗਏ। ਹੁਣ ਸ਼ੁਕਰ ਕਿਹਦਾ ਹੈ? ਦਰਦ ਦਾ ਹੈ।
ਠੀਕ ਹੈ।
ਵੀ ਦਰਦ ਹੋਈ ਹੈ ਤੇ ਪੱਥਰੀ ਪਤਾ ਲੱਗੀ ਹੈ।
ਠੀਕ ਹੈ।
ਦਰਦ ਕਿਹਨੇ ਦਿੱਤੀ? ਰੱਬ ਨੇ ਦਿੱਤੀ ਵੀ ਲੈ ਬਈ ਤੈਨੂੰ ਦਰਦ ਦਵਾਂ, ਤੂੰ ਮੇਰਾ ਜੀ ਹੈ, ਤੈਨੂੰ ਦਰਦ ਕਰ ਦਿੰਨਾ, ਤੈਨੂੰ ਪਤਾ ਲੱਗ ਜੂਗਾ ਤੈਨੂੰ ਪੱਥਰੀ ਹੈ ਤੇ ਤੂੰ ਠੀਕ ਹੋ ਜਾਏਗਾ।
ਕੀ ਬਾਤ ਹੈ। ਪਰ ਸਾਡੇ ਤਾਂ ਉਲਟਾ ਹੁੰਦਾ ਜੀ, ਜਦੋਂ ਸਾਡੇ ਦਰਦ ਹੁੰਦਾ ਹੈ, ਅਸੀਂ ਚੱਕਦੇ ਚੱਕ ਕੇ ਗੋਲੀ ਖਾ ਲੈਂਦੇ ਜੀ, ਪੇਨ ਕਿਲਰ ਖਾ ਲੈਂਦੇ ਹਾਂ।
ਤੁਸੀਂ ਕਹਿ ਰਹੇ ਵੀ ਦਰਦ ਨਿਆਮਤ ਹੈ।
ਇਹੀ ਤੇ ਕਲਯੁਗ ਹੈ। ਜਿਹੜਾ ਸਾਡਾ ਵੈਲ ਵਿਸ਼ਰ ਹੈ, ਜਿਹੜੇ ਸਾਡੇ ਵਾਸਤੇ ਵਧੀਆ ਚੀਜ਼ ਲੈ ਕੇ ਆ ਰਿਹਾ ਹੈ, ਉਹਨੂੰ ਹੀ ਅਸੀਂ ਗੋਲੀ ਮਾਰ ਦਿੰਦੇ ਹਾਂ।
ਠੀਕ ਹੈ।
ਜਿੱਦਾਂ ਹੀ ਦਰਦ ਆਈ, ਅਸੀਂ ਕਹਿੰਦੇ ਹਾਂ ਦਰਦ ਹੈ ਵੀ ਦਰਦ ਹੈ, ਇਹਨੂੰ ਕਰੋ, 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 ਕਰੋ। ਉਹ ਦਰਦ ਦੀ ਗੋਲੀ ਖਾਓ, ਇਹਨੂੰ ਮਾਰੋ ਪਹਿਲੇ ਦਰਦ ਨੂੰ। ਪਰ ਉਹ ਤੁਹਾਨੂੰ ਮੈਸੇਜ ਦੇਣ ਆਇਆ ਹੈ ਵੀ ਤੁਸੀਂ ਮੇਰੀ ਗੱਲ ਸੁਣ ਲਈ, ਮੈਨੂੰ ਠੀਕ ਕਰ ਲਓ। ਕਿਵੇਂ ਠੀਕ ਕਰਨਾ ਹੈ ਤੁਹਾਡੇ ਹੱਥ 'ਚ ਹੈ। ਓਕੇ। ਤੁਸੀਂ ਉਹਨੂੰ ਦੱਬਣਾ ਹੈ ਦਰਦ ਦੀ ਗੋਲੀ ਲੈ ਕੇ।
ਸਪਰੈਸ ਕਰਨਾ ਯਾਨੀ ਕਿ, ਠੀਕ ਹੈ।
ਸਪਰੈਸ ਕਰਤਾ, ਜਾਂ ਉਹਦੀ ਗੱਲ ਸਮਝਣ ਤੋਂ ਬਾਅਦ ਉਹਨੂੰ ਕਿਹਾ, ਭਾਈ ਮੇਰੇ ਸਮਝ ਆ ਗਈ, ਟੈਸਟ ਕਰਾ ਲਿਆ ਮੈਂ, ਜਾਂ ਮੈਂ ਕਿਸੇ ਵੈਦ ਨੂੰ ਦਿਖਾ ਲਿਆ, ਨਾੜੀ ਦਿਖਾ ਲਈ, ਉਹਨੇ ਦੱਸਤਾ ਮੈਨੂੰ ਇਹ ਦਿੱਕਤ ਹੈ, ਮੈਂ ਉਹ ਚੀਜ਼ ਲਿੱਤੀ, ਉਹਨੂੰ ਜੜ੍ਹੋਂ ਖਤਮ ਕਰ ਲਿਆ ਦਰਦ ਨੂੰ।
ਓਕੇ ਜੀ।
ਇਹ ਦਰਦ ਨੂੰ ਖਤਮ, ਇਹ ਸਾਡੇ ਵਾਸਤੇ ਫਰੂਟਫੁਲ ਹੈ ਦਰਦ।
ਦਰਦ ਮਤਲਬ ਲਾਹੇਵੰਦ ਨੇ।
ਦਰਦ ਹੋਇਆ ਤੇ ਇਹ ਸਮਝੋ ਵੀ ਰੱਬ ਦਾ ਆਸ਼ੀਰਵਾਦ ਆਇਆ ਤੁਹਾਡੇ ਉੱਤੇ।
ਕਿਆ ਬਾਤ ਹੈ, ਕਿਆ ਬਾਤ ਹੈ।
ਸਿਰ ਦਰਦ ਹੈ।
ਜੀ।
ਮੋਢੇ ਦਰਦ ਹੈ।
ਠੀਕ ਹੈ।
ਗਰਦਨ ਦਰਦ ਹੈ। ਢਿੱਡ ਦਰਦ ਹੈ।
ਠੀਕ ਹੈ।
ਵਿਚਕਾਰ ਆ ਜਾਓ ਹੁਣ, ਦਿਲ ਵਿੱਚ ਦਰਦ ਹੈ।
ਠੀਕ ਹੈ।
ਮੁੰਡੇ ਕੁੜੀ ਵਾਲਾ ਦਰਦ ਹੈ।
ਠੀਕ ਹੈ।
ਹਾਰਟ ਵਿੱਚ ਪੇਨ ਹੋ ਗਿਆ, ਕੋਲੇਸਟ੍ਰੋਲ ਜੰਮ ਗਿਆ, ਉਹ ਵੀ ਦਰਦ ਕਰੇਗਾ।
ਠੀਕ ਹੈ।
ਵੀ ਦਰਦ ਹੋਈ ਹੈ ਦਿਲ ਵਿੱਚ, ਉਹ ਦਰਦ ਹੈ। ਐਸਿਡਿਟੀ ਹੈ, ਪੇਟ ਵਿੱਚ ਦਰਦ ਹੈ। ਇਨਫੈਕਸ਼ਨ ਹੋ ਗਿਆ ਢਿੱਡ 'ਚ, ਤਾਂ ਦਰਦ ਹੈ। ਜੋੜਾਂ 'ਚ ਚਲੇ ਜਾਓ, ਜੋੜ ਖਰਾਬ ਹੋਣ ਲੱਗ ਗਏ, ਵਾਯੂ ਇਕੱਠੀ ਹੋਣ ਲੱਗ ਗਈ, ਜੋੜਾਂ 'ਚ ਦਰਦ ਹੈ। ਸਾਰੀ ਚੀਜ਼ਾਂ ਦਾ ਦਰਦ, ਫਿਰ ਪਰਿਵਾਰ ਵਿੱਚ ਦਰਦ ਹੈ। ਇਹ ਦਰਦ ਦਾ ਇੱਕ ਹੀ ਰਾਮਬਾਣ ਇਲਾਜ ਹੈ।
ਜੀ।
ਉਹ ਹੈ ਤੁਹਾਡਾ ਡਾਈਜੈਸ਼ਨ ਠੀਕ ਹੋਵੇ।
ਅੱਛਾ।
ਜਿਹੜੀ ਦਰਦ ਹੈ, ਉਹ ਅਸੀਂ ਕਹਿੰਦੇ ਆ ਆਮ ਦੇ ਨਾਲ ਬਣਦੀ ਹੈ। ਆਮ ਹੁੰਦਾ ਹੈ ਜਿਹੜਾ ਖਾਣਾ ਤੁਸੀਂ ਖਾਧਾ, ਉਹ ਪਚਿਆ ਨਹੀਂ।
ਠੀਕ ਹੈ।
ਉਹਨੇ ਜਿਹੜਾ ਰਸ ਬਣਾਇਆ, ਉਹ ਗਲਤ ਰਸ ਬਣਿਆ।
ਠੀਕ ਹੈ।
ਉੱਥੇ ਜਿਹੜੀ ਗੈਸ ਬਣੀ, ਉਹ ਗਲਤ ਗੈਸ ਬਣੀ।
ਓਕੇ।
ਉਹ ਪਾਣੀ ਨੇ ਜੇ ਤੇ ਚਲੇ ਜਾਣਾ ਬਲੱਡ ਵਿੱਚ।
ਠੀਕ ਹੈ।
ਉਹਨੇ ਕੋਲੇਸਟ੍ਰੋਲ ਕਰ ਦੇਣਾ ਹੈ, ਐਸਿਡਿਟੀ ਵਧਾ ਦੇਣੀ ਹੈ, ਐਸਿਡ ਬਣੂਗਾ, ਯੂਰਿਕ ਐਸਿਡ ਵੱਧ ਜੂਗਾ, ਯੂਰਿਕ ਐਸਿਡ ਵਧੂਗਾ, ਜੋੜਾਂ 'ਚ ਦਰਦ ਆ ਗਿਆ। ਜੇ ਉਹ ਪਾਣੀ ਬਲੱਡ 'ਚ ਹੈ, ਕੋਲੇਸਟ੍ਰੋਲ ਖਰਾਬ ਕਰੂਗਾ, ਉਹ ਕੋਲੇਸਟ੍ਰੋਲ ਹਾਰਟ 'ਚ ਜਾ ਕੇ ਜਮ੍ਹਾਂ ਹੋਊਗਾ, ਹਾਰਟ 'ਚ ਦਰਦ ਕਰੂਗਾ। ਉਹੀ ਪਾਣੀ ਬਲੱਡ 'ਚ ਗਿਆ, ਉਹਨੇ ਐਸਿਡਿਟੀ ਵਧਾਈ, ਕੋਲੇਸਟ੍ਰੋਲ ਵਧਾਇਆ, ਖੂਨ ਗਾੜ੍ਹਾ ਹੋ ਗਿਆ, ਉਹ ਸਿਰ 'ਚ ਜਾਊਗਾ, ਸਿਰ ਪੀੜ ਕਰੂਗਾ। ਡਾਈਜੈਸ਼ਨ ਠੀਕ ਨਹੀਂ ਹੈ, ਗਲਤ ਪਾਣੀ ਬਣਿਆ, ਗਲਤ ਹਵਾ ਬਣੀ, ਢਿੱਡ 'ਚ ਹੀ ਰਹਿ ਗਈ, ਢਿੱਡ ਪੀੜ ਕਰੂਗਾ। ਸਾਰੀ ਜੜ ਉੱਥੇ ਹੀ ਹੈ ਤੇ ਇਹਦਾ ਰਾਮਬਾਣ ਨੁਸਖਾ ਵੀ ਇੱਥੇ ਹੀ ਹੈ। ਇਹ ਦੋ ਚੀਜ਼ਾਂ ਜਿਹੜੀ ਤੁਸੀਂ ਦੱਸੀਆਂ।
ਗੁੜ ਤੇ ਅਦਰਕ।
ਗੁੜ ਤੇ ਅਦਰਕ। ਦੇਖੋ, ਜਿਹੜਾ ਮੇਨ ਫੰਡਾ ਹੈ ਨਾ ਇਹਦਾ, ਜੋੜਾਂ 'ਚ ਦਰਦ ਕਿਉਂ ਹੋਈ, ਪਹਿਲੇ ਤੇ ਇਹ ਸਮਝਣਾ ਜ਼ਰੂਰੀ ਹੈ। ਹਰ ਬੰਦਾ ਪਤਾ ਕੀ ਕਹਿੰਦਾ ਹੈ? ਕਰੀਮ ਲਾ ਲਓ, ਇਹ ਗਰੀਸ ਬਣਾ ਦੂਗੀ, ਇਹ ਤੇਲ ਦਰਦ ਨੂੰ ਉਡਾ ਦੂਗਾ, ਇਹਦੇ ਚੋਂ ਧੂੰਆਂ ਨਿਕਲਦਾ ਹੈ, ਇਹ ਦਰਦ ਨੂੰ ਧੂੰਏਂ ਦੀ ਤਰ੍ਹਾਂ ਉਡਾ ਦੂਗਾ, ਇਹ ਸੇਕ ਦੀ ਤਰ੍ਹਾਂ ਕਰ ਦੂਗਾ, ਇਹ ਗਰੀਸ ਬਣਾ ਦੂਗਾ। ਉਹ ਭਾਈ, ਜੇ ਬਾਹਰੋਂ ਹੀ ਗਰੀਸ ਬਣੇ ਤੇ ਫਿਰ ਰੱਬ ਨੂੰ ਅੰਦਰ ਪਾਣ ਦੀ ਕੀ ਲੋੜ ਹੈ? ਅੰਦਰ ਬਣਾਉਣ ਦੀ ਕੀ ਲੋੜ ਹੈ ਗਰੀਸ ਨੂੰ?
ਠੀਕ ਹੈ।
ਗਰੀਸ ਸਰੀਰ ਹੀ ਬਣਾਉਂਦਾ ਹੈ, ਕੋਈ ਬਾਹਰੋਂ ਐਸੀ ਚੀਜ਼ ਨਹੀਂ ਜੀ ਬਾਹਰੋਂ ਲਾਤੀ ਤੇ ਗਰੀਸ ਬਣ ਜੇ। ਜਿਹੜੇ ਡਾਕਟਰ ਟੀਕਾ ਵੀ ਲਾਉਂਦੇ ਆ ਨਾ ਜੋੜ 'ਚ, ਵੀ ਲੈ ਵੀ ਤੇਰੇ ਟੀਕਾ ਲਾ ਦੇਣਾ ਦਰਦ ਦਾ, ਜੋੜ 'ਚ ਨਾ ਇੱਕ ਟੀਕਾ ਲਾ ਦਿੰਦੇ ਆ। ਟੀਕਾ ਲਾਉਣ ਤੋਂ ਬਾਅਦ ਉਹ ਕੀ ਕਰਦਾ ਹੈ ਟੀਕਾ? ਉਹ ਸੈੱਲ ਨੂੰ ਐਕਟੀਵੇਟ ਕਰਦਾ ਹੈ ਜਾ ਕੇ ਵੀ ਤੂੰ ਗਰੀਸ ਬਣਾ। ਉਹ ਗਰੀਸ ਦਾ ਟੀਕਾ ਨਹੀਂ ਹੈ, ਪਰ ਗਰੀਸ ਬਣਾਏਗਾ ਕੌਣ? ਉਹ ਸੈੱਲ ਜਿਹੜਾ ਜੋੜਾਂ ਦੇ ਵਿੱਚੇ ਪਿਆ। ਜਿਵੇਂ ਇਹ ਜੋੜ ਹੈ, ਇਹ ਜੋੜ ਦੇ ਅੰਦਰ ਇੱਥੇ ਮੈਂਬਰੇਨ ਹੈ। ਇਹ ਮੈਂਬਰੇਨ ਗਰੀਸ ਬਣਾਉਂਦੀ ਹੈ। ਉਹ ਜਦੋਂ ਇੱਥੇ ਟੀਕਾ ਲਾਉਂਦੇ ਆ, ਉਹ ਕਹਿੰਦੇ ਆ ਵੀ ਇਸ ਮੈਂਬਰੇਨ ਨੂੰ ਐਕਟਿਵ ਕਰਦੇ ਆ ਵੀ ਤੂੰ ਹੋਰ ਗਰੀਸ ਬਣਾ।
ਠੀਕ ਹੈ।
ਬਾਹਰੋਂ ਲਾ ਕੇ ਗਰੀਸ ਨਹੀਂ ਬਣਦੀ, ਬਾਹਰੋਂ ਲਾ ਕੇ ਤੁਸੀਂ ਉਹਨੂੰ ਚਾਰਜ ਕਰਦੇ ਹੋ।
ਓਕੇ।
ਜਿਹੜਾ ਮੈਸੇਜ ਤੁਸੀਂ ਦੇਣਾ ਹੈ ਸੈੱਲ ਨੂੰ, ਉਹ ਦਿੰਦੇ ਹੋ। ਉਹ ਮੈਸੇਜ ਬਾਹਰੋਂ ਤੇ ਤੁਹਾਡੇ ਕਰੀਮ ਨੇ ਦੇਤਾ, ਅੰਦਰੋਂ ਕੌਣ ਦੇਗਾ?
ਵੱਡਾ ਸਵਾਲ ਤਾਂ ਇਹੀ ਹੈ ਜੀ।
ਅੰਦਰੋਂ ਵੀ ਤੇ ਦੇਣਾ, ਅੰਦਰੋਂ ਇਹ ਦੇਣਗੇ।
ਅੱਛਾ।
ਅਦਰਕ ਔਰ ਗੁੜ।
ਕਿਆ ਬਾਤ ਹੈ।
ਖਰਾਬ ਕਿਉਂ ਹੁੰਦਾ ਹੈ? ਖਰਾਬ ਹੁੰਦਾ ਤੁਹਾਡਾ ਜਦੋਂ ਡਾਈਜੈਸ਼ਨ ਠੀਕ ਨਹੀਂ ਹੁੰਦਾ। ਉਹ ਆਮ ਬਣਿਆ, ਆਮ ਜਾ ਕੇ ਜਦੋਂ ਜੋੜ 'ਚ ਬਹਿ ਜਾਂਦਾ ਹੈ, ਉਹਨੂੰ ਆਮ ਵਾਤ ਕਹਿ ਦਿੰਦੇ ਆ।
Okay.
Rheumatoid arthritis.
Okay.
Osteo arthritis, bone ਘੁਲਣ ਲੱਗ ਗਈ।
ਓਕੇ।
ਜੋੜ ਇਕੱਠੇ ਹੋ ਗਏ, ਉਹ ਦਰਦ ਕਰਨ ਲੱਗ ਜਾਂਦਾ। ਤੁਹਾਨੂੰ ਮੈਸੇਜ ਆ ਜਾਂਦਾ ਵੀ ਮੈਨੂੰ ਹੁਣ ਠੀਕ ਕਰਨਾ ਹੈ। ਗੁੜ ਦਾ ਕੀ ਕੰਮ ਹੈ? ਇਹ ਆਪਣਾ, ਸੌਰੀ, ਅਦਰਕ ਮੇਰੇ ਹੱਥ 'ਚ, ਅਦਰਕ ਦਾ ਕੀ ਕੰਮ ਹੈ? ਅਦਰਕ ਡਾਈਜੈਸ਼ਨ ਨੂੰ ਇੰਪਰੂਵ ਕਰਦੀ ਹੈ।
ਅਦਰਕ?
ਅਦਰਕ ਖਾਣ ਪੀਣ ਦੀ ਪਾਚਨ ਸ਼ਕਤੀ ਵਧਾਉਂਦੀ ਹੈ ਸਭ ਤੋਂ ਪਹਿਲੇ। ਜਿਵੇਂ ਹੀ ਪਾਚਨ ਸ਼ਕਤੀ ਵਧੇਗੀ ਤੁਹਾਡੀ, ਤੁਸੀਂ ਜੋ ਖਾਧਾ ਉਹ ਪੂਰਾ ਡਾਈਜੈਸਟ ਹੋਇਆ, ਜਿਹੜੀ ਜਿਹੜੀ ਵਾਯੂ ਤੁਹਾਡੇ ਗੋਡਿਆਂ 'ਚ ਜਾ ਕੇ, ਕਿਸੇ ਵੀ ਜੋੜ 'ਚ ਜਾ ਕੇ ਖੜ ਗਈ ਹੈ, ਕਿਸੇ ਜੋੜ 'ਚ, ਮੇਰੇ ਇਸ ਜੋੜ 'ਚ ਵਾਯੂ ਖੜ ਗਈ, ਇਹਦੇ 'ਚ ਖੜ ਗਈ, ਗੋਡੇ 'ਚ ਖੜ ਗਈ ਵਾਯੂ, ਉਹਨੇ ਦਰਦ ਕੀਤਾ, ਇਹ ਵਾਯੂ ਨੂੰ ਚੁੱਕ ਦੇਗੀ। ਦਰਦ ਕਿਸੇ ਨੂੰ ਵੀ ਦਰਦ ਹੈ, ਉਹ ਵਾਤ ਡਿਸਆਰਡਰ ਹੈ, ਵਾਯੂ ਕਰਕੇ ਹੀ ਦਰਦ ਹੁੰਦਾ ਹੈ।
ਓਕੇ।
ਕਮਰ ਦਰਦ ਹੈ, ਗਰਦਨ ਦਰਦ ਹੈ, ਢਿੱਡ ਦਰਦ, ਵਾਯੂ ਹੈ। ਇਹ ਵਾਯੂ ਨੂੰ ਖਤਮ ਚੱਕੂਗੀ ਜਦੇ ਹੀ।
ਓਕੇ।
ਗੁੜ ਕੀ ਹੈ? ਸੰਸਕ੍ਰਿਤ ਵਿੱਚ ਇੱਕ ਸ਼ਲੋਕ ਲਿਖਿਆ ਹੈ, ਮੈਂ ਦੱਸ ਦਿੰਨਾ, ਫਿਰ ਉਹਦੀ ਪੰਜਾਬੀ ਵੀ ਦੱਸ ਦਾਂਗੇ ਆਪਾਂ।
ਠੀਕ ਹੈ।
ਉਹ ਕਹਿੰਦੇ ਆ, "ਮਧੁਰਮ ਮਧੁਰਮ ਪਿੱਤ ਜਾਇਤੇ।" ਇਹਦਾ ਪੰਜਾਬੀ ਚ ਮਤਲਬ ਹੈ ਜੀ, ਮਿੱਠਾ ਖਾਣ ਨਾਲ ਅੱਗ ਵਧੂਗੀ। ਅੱਗ ਕਿਹੜੀ ਵਧੂਗੀ? ਢਿੱਡ ਵਾਲੀ ਅੱਗ ਵਧੂਗੀ।
ਓਕੇ।
ਰੋਟੀ ਖਾਣ ਤੋਂ ਪਹਿਲੇ ਮਿੱਠਾ ਕਿਉਂ ਖਾਂਦੇ ਸੀ? ਰੋਟੀ ਖਾਣੀ ਹੈ, ਰੋਟੀ ਖਾਓ।
ਰੋਟੀ ਖਾਣ ਤੋਂ ਪਹਿਲਾਂ?
ਪਹਿਲੇ ਮਿੱਠਾ ਖਾਣਾ ਚਾਹੀਦਾ ਹੈ। ਮੰਨ ਲਓ ਤੁਸੀਂ ਅੱਗ ਜਲਾ ਰਹੇ ਹੋ, ਅੱਗ ਨਹੀਂ ਜਲ ਰਹੀ, ਥੋੜ੍ਹੀ ਜਿਹੀ ਅੱਗ ਜਲੀ ਹੈ, ਉਹ ਭੁੱਜਣ ਦੀ ਕੋਸ਼ਿਸ਼ ਕਰਦੀ ਹੈ, ਤੁਸੀਂ ਉਹਦੇ ਬੂਰਾ ਸੁੱਟਦੇ ਹੋ ਉਹਦੇ 'ਚ। ਬੂਰਾ ਕੀ ਕਰਦਾ ਹੈ?
ਅੱਗ ਲਾ ਦਿੰਦਾ ਜੀ।
ਕਿਉਂ? ਐਸੀ ਕੀ ਚੀਜ਼ ਹੈ ਬੂਰੇ 'ਚ? ਮਿੱਠਾ ਹੈ।
ਹਾਂਜੀ।
ਜੇ ਤੁਸੀਂ ਢਿੱਡ 'ਚ ਅੱਗ ਹੈ, ਉਹ ਕਹਿੰਦੇ ਮੈਨੂੰ ਐਸਿਡਿਟੀ ਰਹਿੰਦੀ ਹੈ ਜੀ, ਮੇਰੇ ਅੱਗ ਰਹਿੰਦੀ, ਅੱਗ ਰਹਿੰਦੀ, ਅੱਗ ਰਹਿੰਦੀ ਹੈ।
ਅੱਗ ਕਿਵੇਂ ਦੱਬ ਗਈ ਤੁਹਾਡੀ, ਹੁਣ ਉਹਨੂੰ ਵਧਾਉਣਾ ਹੈ, ਕਿਵੇਂ ਵਧਾਓਗੇ? ਉਹਦੇ 'ਚ ਮਿੱਠਾ ਪਾਓ, ਘਿਓ ਪਾਓ। ਘਿਓ ਕੀ ਕਰਦਾ ਹੈ? ਅੱਗ ਵਧਾਉਂਦਾ ਹੈ। ਮਿੱਠਾ ਕੀ ਕਰਦਾ ਹੈ? ਅੱਗ ਵਧਾਉਂਦਾ ਹੈ। ਤੁਹਾਡੀ ਡਾਈਜੈਸ਼ਨ ਸ਼ਕਤੀ ਕਮਜ਼ੋਰ ਹੈ, ਰੋਟੀ ਖਾਣ ਤੋਂ ਪਹਿਲੇ ਮਿੱਠਾ ਖਾ ਲਓ। 15 ਮਿੰਟ ਪਹਿਲੇ ਡਾਈਜੈਸ਼ਨ ਵੱਧ ਜੇਗੀ। ਇਹ ਗੁੜ ਡਾਈਜੈਸ਼ਨ ਵਧਾਏਗਾ, ਜਿਹੜਾ ਤੁਸੀਂ ਖਾਓਗੇ ਉਹਨੂੰ ਪਚਾਏਗਾ, ਪਚਾਏਗਾ, ਆਮ ਨਹੀਂ ਬਣੇਗਾ, ਖਰਾਬ ਵਾਯੂ ਨਹੀਂ ਬਣੇਗੀ, ਗੋਡਿਆਂ 'ਚ ਜਾ ਕੇ ਰੁਕੇਗੀ ਨਹੀਂ, ਜੋੜਾਂ 'ਚ ਜਾ ਕੇ ਰੁਕੇਗੀ ਨਹੀਂ, ਦਰਦ ਹੋਏਗਾ ਨਹੀਂ। ਇਹ ਭੁੱਖ ਵਧਾਉਂਦਾ ਹੈ ਉਹੀ ਅਗਨੀ ਪ੍ਰਜਵਲਨ। ਇਹ ਦੋਵੇਂ ਚੀਜ਼ਾਂ ਜਦੋਂ ਮਿਲਦੀਆਂ, ਤੁਸੀਂ ਗੁੜ ਤੇ ਇਹ ਖਾਂਦੇ ਹੋ, ਡਾਈਜੈਸ਼ਨ ਵਧਾਉਂਦਾ ਹੈ। ਫਿਰ ਆਪਾਂ ਸੌਂਫ ਖਾਂਦੇ ਆ ਰੋਟੀ ਖਾ ਕੇ, ਆਪਾਂ ਮੱਕੀ ਦੀ ਰੋਟੀ, ਸਰੋਂ ਦਾ ਸਾਗ ਖਾਦਾ, ਫਿਰ ਕਹਿੰਦੇ ਲੈ ਵੀ ਗੁੜ ਲਿਆ।
ਠੀਕ ਹੈ ਠੀਕ ਹੈ
ਗੁੜ ਕਿਉਂ ਹੈ? ਸੋਚੇ ਘਿਓ ਕਿਉਂ ਹੈ? ਮੱਕੀ ਦੀ ਰੋਟੀ, ਸਰੋਂ ਦਾ ਸਾਗ ਕਿਹਦੇ ਨਾਲ ਖਾਂਦੇ ਹੋ? ਗੁੜ ਘਿਓ ਨਾਲ। ਕਿਉਂ ਖਾਂਦੇ ਹੋ? ਉਹਨੂੰ ਪਚਾਉਣ ਵਾਸਤੇ ਅੱਗ ਉਨੀ ਚਾਹੀਦੀ ਹੈ ਮੱਕੀ ਦੀ ਰੋਟੀ ਨੂੰ। ਸਾਗ ਨੂੰ ਪਚਾਉਣ ਵਾਸਤੇ ਅੱਗ ਚਾਹੀਦੀ ਹੈ। ਉਹਨੂੰ ਕਹਿੰਦੇ ਆ ਅਦਰਕ ਪਾ ਕੇ ਤੜਕਾ ਲਾ ਦੇ। ਪਾਉਂਦੇ ਹੋ ਕਿ ਨਹੀਂ ਪਾਉਂਦੇ?
ਬਿਲਕੁਲ।
ਤੁਸੀਂ ਅਦਰਕ ਪਾ ਰਹੇ ਹੋ, ਤੁਸੀਂ ਗੁੜ ਪਾ ਰਹੇ ਹੋ, ਤੁਸੀਂ ਘਿਓ ਪਾ ਰਹੇ ਹੋ, ਤਿੰਨੋਂ ਚੀਜ਼ਾਂ ਮੈਂ ਤੁਹਾਨੂੰ ਦੱਸ ਰਿਹਾ। ਅਗਨੀ ਜਦੋਂ ਵੱਧ ਜੇਗੀ, ਸਾਰੇ ਜੋੜ ਚੱਕੇ ਜਾਣਗੇ ਤੁਹਾਡੇ, ਕੋਈ ਦਰਦ ਹੈ ਸਰੀਰ ਦਾ ਸਭ ਖਤਮ। ਇਹ ਤੇ ਹੈ ਪਹਿਲਾ ਸਟੇਜ।
ਠੀਕ ਹੈ।
ਤੁਹਾਡੇ ਦਰਦ ਹੋਣ ਦੀ ਫੀਲਿੰਗ ਹੈ, ਦਰਦ ਹੋ ਰਹੀ ਹੈ, ਮੈਂ ਪ੍ਰੋਬਲਮ ਨਾ ਆ ਜੇ, ਅਦਰਕ ਗੁੜ ਲਾਈਫ ਵਿੱਚ ਯੂਜ਼ ਕਰਨਾ ਸ਼ੁਰੂ ਕਰ ਦਿਓ, ਪ੍ਰੋਬਲਮ ਖਤਮ ਹੋ ਜਾਣੀ।